ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ ਜਾਂ ਗੁਲਾਮ ਦੇਸ਼ ਦੇ। ਨਾਲ ਹੀ ਤੁਹਾਨੂੰ ਬਾਲੀਵੁੱਡ ਫਿਲਮ ਮਰਦ ਦਾ ਉਹ ਸੀਨ ਵੀ ਯਾਦ ਆਵੇਗਾ, ਜਿਸ ਦੇ ਵਿੱਚ ਜਦੋਂ ਫਿਲਮ ਦਾ ਹੀਰੋ ਆਪਣੀ ਮਿਹਨਤ ਦੇ ਪੈਸੇ ਲੈਣ ਹੋਟਲ 'ਚ ਜਾਂਦਾ ਹੈ, ਜਿਸ ਜਗ੍ਹਾ ਤੇ ਅੰਗਰੇਜ਼ੀ ਹਕੂਮਤ ਦੇ ਲੋਕ ਪਾਰਟੀ ਕਰ ਰਹੇ ਹੁੰਦੇ ਨੇ, ਤਾਂ ਉਸ ਹੋਟਲ ਦੇ ਬਾਹਰ ਇੱਕ ਸਾਈਨ ਬੋਰਡ ਲੱਗਾ ਹੁੰਦਾ ਹੈ ਕਿ ਇਸ ਹੋਟਲ ਦੇ ਵਿੱਚ "Dog and Indian not allowed", ਜਿਸ ਦਾ ਮਤਲਬ ਹੈ ਕਿ ਇਸ ਹੋਟਲ ਦੇ ਵਿੱਚ ਕੁੱਤਿਆਂ ਤੇ ਹਿੰਦੁਸਤਾਨੀਆਂ ਦਾ ਅੰਦਰ ਆਉਣਾ ਮਨਾ ਹੈ। ਪਰ ਜੋ ਤਸਵੀਰਾਂ ਤੁਸੀਂ ਸੀਨ ਦੇ ਵਿੱਚ ਦੇਖ ਰਹੇ ਹੋ, ਕੋਈ ਫਿਲਮੀ ਤਸਵੀਰਾਂ ਨਹੀਂ, ਅਸਲ ਜ਼ਿੰਦਗੀ ਦੀਆਂ ਨੇ। ਆਜ਼ਾਦੀ ਤੋਂ ਸਤੱਤਰ ਸਾਲ ਬਾਅਦ ਦੀਆਂ ਤਸਵੀਰਾਂ, ਜਿੱਥੇ ਇੱਕ ਹੋਟਲ ਵਾਲਿਆਂ ਦੇ ਵੱਲੋਂ ਸਾਡੇ ਪੰਜਾਬ ਦੀ ਸ਼ਾਨ ਪਹਿਰਾਵੇ ਸਲਵਾਰ ਕਮੀਜ਼ ਦੇ ਵਿੱਚ ਤੇ ਚੁੰਨੀ ਪਹਿਨ ਕੇ ਪਹੁੰਚੀ ਇੱਕ ਮਹਿਲਾ ਨੂੰ ਆਪਣੇ ਹੋਟਲ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਸਨੇ ਸਲਵਾਰ ਕਮੀਜ਼ ਪਹਿਨੀ ਹੋਈ ਸੀ ਤੇ ਉਸਨੇ ਨੰਗੇਜ਼ ਨੂੰ ਪ੍ਰਦਰਸ਼ਨ ਕਰਨ ਵਾਲੇ ਕੱਪੜੇ ਕਿਉਂ ਨਹੀਂ ਪਾਏ, ਇਸ ਕਰਕੇ ਉਹਨਾਂ ਨੂੰ ਅੰਦਰ ਐਂਟਰੀ ਹੀ ਨਹੀਂ ਦਿੱਤੀ ਗਈ। ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ ਜਾਂ ਗੁਲਾਮ ਦੇਸ਼ ਦੇ। ਨਾਲ ਹੀ ਤੁਹਾਨੂੰ ਬਾਲੀਵੁੱਡ ਫਿਲਮ ਮਰਦ ਦਾ ਉਹ ਸੀਨ ਵੀ ਯਾਦ ਆਵੇਗਾ, ਜਿਸ ਦੇ ਵਿੱਚ ਜਦੋਂ ਫਿਲਮ ਦਾ ਹੀਰੋ ਆਪਣੀ ਮਿਹਨਤ ਦੇ ਪੈਸੇ ਲੈਣ ਹੋਟਲ 'ਚ ਜਾਂਦਾ ਹੈ, ਜਿਸ ਜਗ੍ਹਾ ਤੇ ਅੰਗਰੇਜ਼ੀ ਹਕੂਮਤ ਦੇ ਲੋਕ ਪਾਰਟੀ ਕਰ ਰਹੇ ਹੁੰਦੇ ਨੇ, ਤਾਂ ਉਸ ਹੋਟਲ ਦੇ ਬਾਹਰ ਇੱਕ ਸਾਈਨ ਬੋਰਡ ਲੱਗਾ ਹੁੰਦਾ ਹੈ ਕਿ ਇਸ ਹੋਟਲ ਦੇ ਵਿੱਚ "Dog and Indian not allowed", ਜਿਸ ਦਾ ਮਤਲਬ ਹੈ ਕਿ ਇਸ ਹੋਟਲ ਦੇ ਵਿੱਚ ਕੁੱਤਿਆਂ ਤੇ ਹਿੰਦੁਸਤਾਨੀਆਂ ਦਾ ਅੰਦਰ ਆਉਣਾ ਮਨਾ ਹੈ। ਪਰ ਜੋ ਤਸਵੀਰਾਂ ਤੁਸੀਂ ਸੀਨ ਦੇ ਵਿੱਚ ਦੇਖ ਰਹੇ ਹੋ, ਕੋਈ ਫਿਲਮੀ ਤਸਵੀਰਾਂ ਨਹੀਂ, ਅਸਲ ਜ਼ਿੰਦਗੀ ਦੀਆਂ ਨੇ। ਆਜ਼ਾਦੀ ਤੋਂ ਸਤੱਤਰ ਸਾਲ ਬਾਅਦ ਦੀਆਂ ਤਸਵੀਰਾਂ, ਜਿੱਥੇ ਇੱਕ ਹੋਟਲ ਵਾਲਿਆਂ ਦੇ ਵੱਲੋਂ ਸਾਡੇ ਪੰਜਾਬ ਦੀ ਸ਼ਾਨ ਪਹਿਰਾਵੇ ਸਲਵਾਰ ਕਮੀਜ਼ ਦੇ ਵਿੱਚ ਤੇ ਚੁੰਨੀ ਪਹਿਨ ਕੇ ਪਹੁੰਚੀ ਇੱਕ ਮਹਿਲਾ ਨੂੰ ਆਪਣੇ ਹੋਟਲ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਸਨੇ ਸਲਵਾਰ ਕਮੀਜ਼ ਪਹਿਨੀ ਹੋਈ ਸੀ ਤੇ ਉਸਨੇ ਨੰਗੇਜ਼ ਨੂੰ ਪ੍ਰਦਰਸ਼ਨ ਕਰਨ ਵਾਲੇ ਕੱਪੜੇ ਕਿਉਂ ਨਹੀਂ ਪਾਏ, ਇਸ ਕਰਕੇ ਉਹਨਾਂ ਨੂੰ ਅੰਦਰ ਐਂਟਰੀ ਹੀ ਨਹੀਂ ਦਿੱਤੀ ਗਈ। ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ ਜਾਂ ਗੁਲਾਮ ਦੇਸ਼ ਦੇ। ਨਾਲ ਹੀ ਤੁਹਾਨੂੰ ਬਾਲੀਵੁੱਡ ਫਿਲਮ ਮਰਦ ਦਾ ਉਹ ਸੀਨ ਵੀ ਯਾਦ ਆਵੇਗਾ, ਜਿਸ ਦੇ ਵਿੱਚ ਜਦੋਂ ਫਿਲਮ ਦਾ ਹੀਰੋ ਆਪਣੀ ਮਿਹਨਤ ਦੇ ਪੈਸੇ ਲੈਣ ਹੋਟਲ 'ਚ ਜਾਂਦਾ ਹੈ, ਜਿਸ ਜਗ੍ਹਾ ਤੇ ਅੰਗਰੇਜ਼ੀ ਹਕੂਮਤ ਦੇ ਲੋਕ ਪਾਰਟੀ ਕਰ ਰਹੇ ਹੁੰਦੇ ਨੇ, ਤਾਂ ਉਸ ਹੋਟਲ ਦੇ ਬਾਹਰ ਇੱਕ ਸਾਈਨ ਬੋਰਡ ਲੱਗਾ ਹੁੰਦਾ ਹੈ ਕਿ ਇਸ ਹੋਟਲ ਦੇ ਵਿੱਚ "Dog and Indian not allowed", ਜਿਸ ਦਾ ਮਤਲਬ ਹੈ ਕਿ ਇਸ ਹੋਟਲ ਦੇ ਵਿੱਚ ਕੁੱਤਿਆਂ ਤੇ ਹਿੰਦੁਸਤਾਨੀਆਂ ਦਾ ਅੰਦਰ ਆਉਣਾ ਮਨਾ ਹੈ। ਪਰ ਜੋ ਤਸਵੀਰਾਂ ਤੁਸੀਂ ਸੀਨ ਦੇ ਵਿੱਚ ਦੇਖ ਰਹੇ ਹੋ, ਕੋਈ ਫਿਲਮੀ ਤਸਵੀਰਾਂ ਨਹੀਂ, ਅਸਲ ਜ਼ਿੰਦਗੀ ਦੀਆਂ ਨੇ। ਆਜ਼ਾਦੀ ਤੋਂ ਸਤੱਤਰ ਸਾਲ ਬਾਅਦ ਦੀਆਂ ਤਸਵੀਰਾਂ, ਜਿੱਥੇ ਇੱਕ ਹੋਟਲ ਵਾਲਿਆਂ ਦੇ ਵੱਲੋਂ ਸਾਡੇ ਪੰਜਾਬ ਦੀ ਸ਼ਾਨ ਪਹਿਰਾਵੇ ਸਲਵਾਰ ਕਮੀਜ਼ ਦੇ ਵਿੱਚ ਤੇ ਚੁੰਨੀ ਪਹਿਨ ਕੇ ਪਹੁੰਚੀ ਇੱਕ ਮਹਿਲਾ ਨੂੰ ਆਪਣੇ ਹੋਟਲ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਸਨੇ ਸਲਵਾਰ ਕਮੀਜ਼ ਪਹਿਨੀ ਹੋਈ ਸੀ ਤੇ ਉਸਨੇ ਨੰਗੇਜ਼ ਨੂੰ ਪ੍ਰਦਰਸ਼ਨ ਕਰਨ ਵਾਲੇ ਕੱਪੜੇ ਕਿਉਂ ਨਹੀਂ ਪਾਏ, ਇਸ ਕਰਕੇ ਉਹਨਾਂ ਨੂੰ ਅੰਦਰ ਐਂਟਰੀ ਹੀ ਨਹੀਂ ਦਿੱਤੀ ਗਈ। ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ ਜਾਂ ਗੁਲਾਮ ਦੇਸ਼ ਦੇ।
ਨਾਲ ਹੀ ਤੁਹਾਨੂੰ ਬਾਲੀਵੁੱਡ ਫਿਲਮ ਮਰਦ ਦਾ ਉਹ ਸੀਨ ਵੀ ਯਾਦ ਆਵੇਗਾ, ਜਿਸ ਦੇ ਵਿੱਚ ਜਦੋਂ ਫਿਲਮ ਦਾ ਹੀਰੋ ਆਪਣੀ ਮਿਹਨਤ ਦੇ ਪੈਸੇ ਲੈਣ ਹੋਟਲ 'ਚ ਜਾਂਦਾ ਹੈ, ਜਿਸ ਜਗ੍ਹਾ ਤੇ ਅੰਗਰੇਜ਼ੀ ਹਕੂਮਤ ਦੇ ਲੋਕ ਪਾਰਟੀ ਕਰ ਰਹੇ ਹੁੰਦੇ ਨੇ, ਤਾਂ ਉਸ ਹੋਟਲ ਦੇ ਬਾਹਰ ਇੱਕ ਸਾਈਨ ਬੋਰਡ ਲੱਗਾ ਹੁੰਦਾ ਹੈ ਕਿ ਇਸ ਹੋਟਲ ਦੇ ਵਿੱਚ "Dog and Indian not allowed", ਜਿਸ ਦਾ ਮਤਲਬ ਹੈ ਕਿ ਇਸ ਹੋਟਲ ਦੇ ਵਿੱਚ ਕੁੱਤਿਆਂ ਤੇ ਹਿੰਦੁਸਤਾਨੀਆਂ ਦਾ ਅੰਦਰ ਆਉਣਾ ਮਨਾ ਹੈ। ਪਰ ਜੋ ਤਸਵੀਰਾਂ ਤੁਸੀਂ ਸੀਨ ਦੇ ਵਿੱਚ ਦੇਖ ਰਹੇ ਹੋ, ਕੋਈ ਫਿਲਮੀ ਤਸਵੀਰਾਂ ਨਹੀਂ, ਅਸਲ ਜ਼ਿੰਦਗੀ ਦੀਆਂ ਨੇ। ਆਜ਼ਾਦੀ ਤੋਂ ਸਤੱਤਰ ਸਾਲ ਬਾਅਦ ਦੀਆਂ ਤਸਵੀਰਾਂ, ਜਿੱਥੇ ਇੱਕ ਹੋਟਲ ਵਾਲਿਆਂ ਦੇ ਵੱਲੋਂ ਸਾਡੇ ਪੰਜਾਬ ਦੀ ਸ਼ਾਨ ਪਹਿਰਾਵੇ ਸਲਵਾਰ ਕਮੀਜ਼ ਦੇ ਵਿੱਚ ਤੇ ਚੁੰਨੀ ਪਹਿਨ ਕੇ ਪਹੁੰਚੀ ਇੱਕ ਮਹਿਲਾ ਨੂੰ ਆਪਣੇ ਹੋਟਲ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਸਨੇ ਸਲਵਾਰ ਕਮੀਜ਼ ਪਹਿਨੀ ਹੋਈ ਸੀ ਤੇ ਉਸਨੇ ਨੰਗੇਜ਼ ਨੂੰ ਪ੍ਰਦਰਸ਼ਨ ਕਰਨ ਵਾਲੇ ਕੱਪੜੇ ਕਿਉਂ ਨਹੀਂ ਪਾਏ, ਇਸ ਕਰਕੇ ਉਹਨਾਂ ਨੂੰ ਅੰਦਰ ਐਂਟਰੀ ਹੀ ਨਹੀਂ ਦਿੱਤੀ ਗਈ।